ਮੈਨੂੰ ਆਂਦੇ ਗੱਡੀ ਮੈਂ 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 ਨਹੀਂ ਜਾਣਾ, ਤੇ ਉੱਥੇ ਹੋਰ ਵੀ ਕਾਫੀ ਵੀਹ ਪੱਚੀ ਜਾਣੇ ਮੇਰੇ ਲਾਗੇ ਖਲੋਤੇ ਸੀ, ਤੇ ਮੈਂ ਕਿਹਾ ਮੈਂ ਨਹੀਂ ਜਾਣਾ, ਮਤਲਬ ਕੋਈ ਇੱਥੇ ਦੱਸ ਦਿਓ ਜੋ ਵੀ ਆ। ਤੇ ਬਦੋ ਬਦੀ ਬਾਹੋਂ ਖਿੱਚ ਕੇ ਬਹਾਉਣ ਲੱਗੇ ਆ, ਤੇ ਮੈਨੂੰ ਮੇਰੇ ਨਾਲ ਮੁੰਡੇ ਛਡਾਉਂਦੇ ਸੀ, ਤੇ ਇਹਨਾਂ ਨੇ ਫਿਰ ਗੱਡੀ 'ਚੋਂ ਪਹਿਲਾਂ ਇੱਕ ਪਿਸਤੌਲ ਬੰਦਾ ਉਤਰਿਆ, ਜਿਹੜਾ ਤੀਜਾ ਉਤਰਿਆ ਉਹਨੇ ਦੋ ਫਾਇਰ ਕੱਢੇ ਆ, ਤੇ ਉਸ ਤੋਂ ਬਾਅਦ ਇੱਕ ਹੋਰ ਉਤਰਿਆ ਤੇ ਉਹਨੇ ਵੀ ਦੋ ਫਾਇਰ ਕੱਢੇ, ਚਾਰ ਇਹਨਾਂ ਫਾਇਰ ਕੱਢੇ ਸਟੇਡੀਅਮ 'ਚ। ਪਾਮ ਗਾਰਡਨ ਲਾਗੇ ਲੈ ਗਏ ਆ।
ਆਹੋ।
ਤੇ ਉੱਥੇ ਜਾ ਕੇ ਮਤਲਬ ਪਿਸਤੌਲ ਦੇ ਬੱਟ ਮਾਰੇ ਸਿਰ ਤੇ ਤੇ ਕੜੇ ਕੁੜੇ ਮਾਰੇ ਆ।
ਕਸਬਾ ਭਿੱਖੀਵਿੰਡ ਵਿੱਚ ਅੱਜ ਉਸ ਵੇਲੇ ਭਾਰੀ ਦਹਿਸ਼ਤ ਫੈਲ ਗਈ ਜਦ ਪੱਟੀ ਰੋਡ ਸਥਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿੱਚ ਚੱਲ ਰਹੇ ਕ੍ਰਿਕਟ ਟੂਰਨਾਮੈਂਟ ਦੌਰਾਨ ਇੱਕ ਲੜਕੇ ਨੂੰ ਉਸਦੇ ਕੁਝ ਜਾਣਨ ਵਾਲੇ ਵਿਅਕਤੀਆਂ ਨੇ ਰੰਜਿਸ਼ ਨੂੰ ਲੈ ਕੇ ਫਾਇਰ ਕਰਕੇ ਅਗਵਾ ਕਰ ਲਿਆ ਅਤੇ ਪੱਟੀ ਰੋਡ ਸਥਿਤ ਪਾਮ ਗਾਰਡਨ ਦੇ ਨਜ਼ਦੀਕ ਸਿਰ ਵਿੱਚ ਭਾਰੀ ਸੱਟਾਂ ਮਾਰ ਕੇ ਗੱਡੀ ਤੋਂ ਸੁੱਟ ਗਏ। ਜ਼ਖਮੀ ਹਾਲਤ ਵਿੱਚ ਪੁਲਿਸ ਥਾਣਾ ਭਿੱਖੀਵਿੰਡ ਵਿੱਚ ਪਹੁੰਚੇ ਵਰੁਣ ਕੁਮਾਰ ਨੇ ਦੱਸਿਆ ਕਿ ਮੇਰੇ ਹੀ ਕੁਝ ਚਾਰ ਪੰਜ ਦੋਸਤਾਂ ਅਤੇ ਅਣਪਛਾਤੇ ਵਿਅਕਤੀਆਂ ਨੇ ਅੱਜ ਮੈਨੂੰ ਚੱਲਦੇ ਕ੍ਰਿਕਟ ਮੈਚ ਦੌਰਾਨ ਅਗਵਾ ਕਰਨ ਦੀ ਕੋਸ਼ਿਸ਼ ਕੀਤੀ। ਜਦ ਮੇਰੇ ਕੋਲ ਹੋਰ ਪੱਚੀ ਤੀਹ ਵਿਅਕਤੀ ਮੈਚ ਦੇਖ ਰਹੇ ਸਨ, ਮੈਨੂੰ ਉਕਤ ਵਿਅਕਤੀਆਂ ਨੇ ਕਿਹਾ ਕਿ ਸਾਡੇ ਨਾਲ ਗੱਡੀ ਵਿੱਚ ਬੈਠ। ਮੈਂ ਜਦੋਂ ਗੱਡੀ ਵਿੱਚ ਬੈਠਣ ਨੂੰ ਇਨਕਾਰ ਕੀਤਾ ਤਾਂ ਗੱਡੀ ਵਿੱਚ ਉਤਰੇ ਇੱਕ ਲੜਕੇ ਨੇ ਦੋ ਫਾਇਰ ਕੀਤੇ ਅਤੇ ਫਾਇਰ ਕਰਨ ਨਾਲ ਮੇਰੇ ਲਾਗੇ ਖੜੇ ਬਾਕੀ ਲੋਕ ਡਰ ਗਏ ਅਤੇ ਪਿੱਛੇ ਹਟ ਗਏ। ਉਸ ਤੋਂ ਬਾਅਦ ਇੱਕ ਹੋਰ ਲੜਕਾ ਗੱਡੀ ਵਿੱਚੋਂ ਉਤਰਿਆ ਅਤੇ ਦੋ ਫਾਇਰ ਹੋਰ ਕੀਤੇ ਅਤੇ ਮੈਨੂੰ ਜਬਰੀ ਗੱਡੀ ਵਿੱਚ ਸੁੱਟ ਲਿਆ ਅਤੇ ਮੇਰੇ ਸਿਰ ਵਿੱਚ ਪਿਸਤੌਲ ਦੇ ਬੱਟ ਅਤੇ ਕੜੇ ਆਦਿ ਨਾਲ ਮੈਨੂੰ ਜ਼ਖਮੀ ਕਰ ਦਿੱਤਾ ਅਤੇ ਮੈਨੂੰ ਕੁੱਟਮਾਰ ਕਰਕੇ ਪਾਮ ਗਾਰਡਨ ਪੱਟੀ ਰੋਡ ਨੇੜੇ ਸੁੱਟ ਗਏ। ਵਰੁਣ ਕੁਮਾਰ ਨੇ ਦੱਸਿਆ ਕਿ ਇਹ ਵਿਅਕਤੀ ਮੇਰੇ ਜਾਣਨ ਵਾਲੇ ਦੋਸ਼ੀ ਸਨ ਅਤੇ ਪਿਛਲੇ ਦਿਨੀ ਅਸੀਂ ਸਾਰੇ ਅੰਮ੍ਰਿਤਸਰ ਵਿੱਚ ਇੱਕ ਹੋਟਲ ਵਿੱਚ ਗਏ ਸੀ, ਜਿੱਥੇ ਇਹਨਾਂ ਦਾ ਹੋਟਲ ਦੇ ਮੈਨੇਜਰ ਨਾਲ ਝਗੜਾ ਹੋ ਗਿਆ ਸੀ ਅਤੇ ਮੈਨੂੰ ਲੱਗਾ ਕਿ ਗਲਤੀ ਇਹਨਾਂ ਦੀ ਹੈ। ਮੈਂ ਉਸ ਝਗੜੇ ਵਿੱਚ ਨਹੀਂ ਪਿਆ ਅਤੇ ਵਾਪਿਸ ਆ ਗਿਆ ਤੇ ਜਿਸ ਕਾਰਨ ਇਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਕਿ ਤੂੰ ਸਾਡੇ ਝਗੜੇ ਵਿੱਚ ਸਾਡੇ ਨਾਲ ਕਿਉਂ ਨਹੀਂ ਪਿਆ ਅਤੇ ਉੱਥੋਂ ਭੱਜ ਆਇਆ, ਇਸ ਲਈ ਅਸੀਂ ਤੈਨੂੰ ਨਹੀਂ ਛੱਡਣਾ। ਹੋਰ ਕੀ ਕੁਝ ਕਿਹਾ ਹੈ ਜ਼ਖਮੀ ਨੌਜਵਾਨ ਨੇ, ਆਓ ਸੁਣਦੇ ਹਾਂ।
ਇਹ ਚਾਰ ਪੰਜ ਜਣੇ ਆਏ ਆ, ਇਹ ਪੰਜ ਛੇ ਜਣੇ ਆਏ ਗੱਡੀ 'ਚ।
ਕਿੰਨੇ ਵਜੇ ਦੀ ਗੱਲ ਹੈ?
ਇਹ ਸ਼ਾਮੀ ਪੰਜ ਸਾਢੇ ਪੰਜ ਵਜੇ ਦੀ ਗੱਲ ਆ।
ਤੂੰ
ਕੌਣ ਆਇਆ ਸੀਗਾ, ਕੌਣ ਸੀਗਾ?
ਤੇ ਇਹ ਵਿੰਦਾ ਇੱਕ, ਤੇ ਹਰਿੰਦਾ ਹੈ, ਸੱਤਾ ਹੈ, ਤੇ ਰੋਗਨ ਆ, ਤੇ ਜੋਬਨ ਆ, ਤੇ ਦੋ ਤਿੰਨ ਅਣਪਛਾਤੀ ਛੇ ਸੱਤ।
ਤੇ ਕੀ ਕੀ ਤੁਹਾਡੇ ਨਾਲ ਗੱਲਬਾਤ ਕੀ ਹੋਈ ਹੈ?
ਗੱਲਬਾਤ ਅੱਗੇ ਉਤਰੇ ਸਟੇਡੀਅਮ 'ਚ ਸੀ ਮੈਂ, ਤੇ ਟੂਰਨਾਮੈਂਟ ਚੱਲਣ ਦਿਆ ਸੀ, ਮੈਚ ਵੇਖਣਾ ਪਿਆ ਸੀ।
ਉੱਥੇ ਕੀ ਕਰਦਾ ਪਿਆ ਤੂੰ? ਕਾਹਦਾ ਟੂਰਨਾਮੈਂਟ ਸੀ?
ਤੇ ਬੈਟ ਬਾਲ ਦਾ।
ਹਾਂਜੀ।
ਤੇ ਮੈਚ ਵੇਖਣਾ ਪਿਆ ਸੀ, ਤੇ ਮੈਨੂੰ ਆਂਦੇ ਗੱਡੀ ਮੈਂ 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 ਨਹੀਂ ਜਾਣਾ, ਤੇ ਉੱਥੇ ਹੋਰ ਵੀ ਕਾਫੀ ਵੀਹ ਪੱਚੀ ਜਾਣੇ ਮੇਰੇ ਲਾਗੇ ਖਲੋਤੇ ਸੀ, ਤੇ ਮੈਂ ਕਿਹਾ ਮੈਂ ਨਹੀਂ ਜਾਣਾ, ਮਤਲਬ ਕੋਈ ਇੱਥੇ ਦੱਸ ਦਿਓ ਜੋ ਵੀ ਆ।
ਹਾਂ।
ਤੇ ਬਦੋ ਬਦੀ ਬਾਹੋਂ ਖਿੱਚ ਕੇ ਬਹਾਉਣ ਲੱਗੇ ਆ, ਤੇ ਮੈਨੂੰ ਮੇਰੇ ਨਾਲ ਮੁੰਡੇ ਛਡਾਉਂਦੇ ਸੀ, ਤੇ ਇਹਨਾਂ ਨੇ ਫਿਰ ਗੱਡੀ 'ਚੋਂ ਪਹਿਲਾਂ ਇੱਕ ਪਿਸਤੌਲ ਬੰਦਾ ਉਤਰਿਆ, ਜਿਹੜਾ ਤੀਜਾ ਉਤਰਿਆ ਉਹਨੇ ਦੋ ਫਾਇਰ ਕੱਢੇ ਆ, ਤੇ ਉਸ ਤੋਂ ਬਾਅਦ ਇੱਕ ਹੋਰ ਉਤਰਿਆ ਤੇ ਉਹਨੇ ਵੀ ਦੋ ਫਾਇਰ ਕੱਢੇ, ਚਾਰ ਇਹਨਾਂ ਫਾਇਰ ਕੱਢੇ ਸਟੇਡੀਅਮ 'ਚ। ਤੇ ਮੁੜ ਕੇ ਸਾਰੇ ਪਿੱਛੇ ਹੋ ਗਏ ਤੇ ਬਦੋ ਬਦੀ ਗੱਡੀ ਭਾ ਗਏ ਤੇ ਪੱਟੀ ਰੋਡ ਤੇ ਪਾਮ ਗਾਰਡਨ ਲਾਗੇ ਲੈ ਗਏ ਆ।
ਆਹੋ।
ਤੇ ਉੱਥੇ ਜਾ ਕੇ ਮਤਲਬ ਪਿਸਤੌਲ ਦੇ ਬੱਟ ਮਾਰੇ ਸਿਰ ਤੇ ਤੇ ਕੜੇ ਕੁੜੇ ਮਾਰੇ ਆ।
ਤੇ ਫੇਰ?
ਤੇ ਫਿਰ ਛੱਡਤਾ ਵੀ ਗੱਡੀ ਭਜਾ ਕੇ ਚੱਲ ਗਏ ਤੇ ਇੱਕ ਗੱਡੀ ਬਾਅਦ ਚ ਹੋਰ ਆਈ ਸੀ ਤੇ ਉਹਨੇ ਕਿਹਾ ਵੀ ਭਜਾ ਲਓ, ਭਜਾ ਲਓ।
ਤੇ ਤੇ ਤੇਰੀ ਗੱਲ ਕੀ ਉਹਨਾਂ ਨਾਲ? ਕਿਹੜੀ ਗੱਲੋਂ ਤੈਨੂੰ ਲੈ ਗਏ?
ਗੱਲ ਕੋਈ ਨਹੀਂ, ਇਹ ਸ਼ਹਿਰ ਹੋਟਲ 'ਚ ਲੜੇ ਆ ਕਿਤੇ।
ਕੌਣ?
ਇਹ ਬਿੰਦੇ ਹੋਣੀ।
ਕਿੰਦੇ ਨਾਲ?
ਹੋਟਲ ਵਾਲੇ ਨਾਲ, ਮੈਨੇਜਰ ਨਾਲ।
ਤੇ ਹਾਂ।
ਤੇ ਇਹ ਉਹਨਾਂ ਦੇ- ਉਹ ਇਹਨਾਂ ਦੀ ਗੱਲ ਪਏ, ਉਹਨਾਂ ਦੀ ਗੱਲ ਪਏ, ਮੈਨੂੰ ਆਂਹਦੇ ਤੂੰ ਵਿੱਚ ਕਿਉਂ ਨਹੀਂ ਪਿਆ? ਤੇ ਮੈਨੂੰ ਇਹਨਾਂ ਫੋਨ ਤੇ ਧਮਕੀ ਦਿੱਤੀ ਹੈ। ਮੈਂ ਇਹਨਾਂ ਨੂੰ ਕਿਹਾ, ਮੈਂ ਉਹ ਸਹੀ ਸੀ, ਆਪਾਂ ਕਾਹਤੋਂ ਲੜਨਾ, ਆਪਾਂ ਕਿਸੇ ਨਾਲ ਲੜਦੇ ਹੀ ਨਹੀਂ। ਤੇ ਇਹਨੇ ਆਂਦੇ ਤੂੰ ਵਿੱਚ ਨਹੀਂ ਪਿਆ ਤੇ ਇਸ ਕਰਕੇ।
ਉਹਨਾਂ ਤੈਨੂੰ ਫੋਨ ਤੇ ਧਮਕੀ ਵੀ ਦਿੱਤੀ?
ਹਾਂਜੀ।
ਕਦੋਂ ਦਿੱਤੀ ਸੀ ਧਮਕੀ?
ਇਹ ਪਰਸੋਂ ਚੌਥ।
ਕੀ ਕਹਿੰਦੇ?
ਤੇ ਤੂੰ ਭਿੱਖੀਵਿੰਡ ਸੋਚ ਸਮਝ ਕੇ ਆਈ।
ਤੇ ਤੇਰਾ ਪਿੰਡ ਕਿਹੜਾ ਵਾ?
ਮੇਰਾ ਭਿੱਖੀਵਿੰਡ ਹੀ ਆ।
ਠੀਕ ਆ।
ਥੱਲੇ ਸਿਰ ਵਿਖਾਈ ਜਿੱਥੇ ਸੱਟ ਲੱਗੀ।
ਤੇ ਕਿੰਨੀ ਕੁ ਸੱਟ ਲੱਗੀ ਤੇਰੇ?
ਦੋ ਤਿੰਨ ਥਾਂ ਤੋਂ ਸੱਟ।
ਹੁਣ ਤੂੰ ਕੀ ਚਾਹਣਾ ਕਾਰਵਾਈ?
ਕਿ ਮੈਨੂੰ ਮੇਰਾ ਬਣਦਾ ਹਿਸਾਬ ਮਿਲ ਜੇ।
ਤੇ ਉਹ ਤੇਰੇ ਵੈਸੇ ਯਾਰ ਦੋਸਤ ਸੀ?
ਹਾਂਜੀ, ਪਹਿਲਾਂ ਯਾਰ ਦੋਸਤ ਸੀ ਤੇ ਮੁੜ ਕੇ ਮੈਂ ਆਪ ਹੀ ਘਟਾਤਾ। ਉਹ ਬੰਦੇ ਮੈਨੂੰ ਠੀਕ ਨਹੀਂ ਲੱਗੇ, ਡੇਲੀ ਲੜਦੇ ਆ ਲੋਕਾਂ ਨਾਲ।
ਜਿਹੜੇ ਪਿਸਤੌਲ ਉਹਨਾਂ ਕੋਲ ਜਿਹੜੇ, ਉਹ ਉਹਨਾਂ ਦੇ ਆਪਣੇ ਕਿ ਇੱਥੇ ਅ- ਨਜਾਇਜ਼ ਆ?
ਇਹ ਤਿੰਨ ਵੀਰ ਜੀ ਪਿਸਤੌਲ ਲੈ ਕੇ ਆਏ ਸੀ ਤੇ ਇੱਕ ਰਫਲ ਸੀ, ਠੀਕ ਆ। ਤੇ ਮੇਰੇ ਹਿਸਾਬ ਨਾਲ ਦੋ ਨੰਬਰ ਦੇ ਹੀ ਹੋਣੇ ਉਹਨਾਂ ਕੋਲ, ਠੀਕ ਆ, ਕਿਉਂਕਿ ਲਾਇਸੈਂਸ ਮੁਸ਼ਕਲ ਹੀ ਆ ਮੇਰੇ ਹਿਸਾਬ ਨਾਲ।
ਉਹਨਾਂ ਦਾ ਕਿਹੜਾ ਪਿੰਡ ਆ?
ਜਿੰਦੇ ਨਾਲ ਜਿਹਦੇ ਮੇਨ ਜਿਹਦੀ ਇੱਕ ਧਮਕੀ ਆਈ ਆ, ਉਹਦਾ ਪਿਛਲਾ ਪਿੰਡ ਉਹਦਾ ਨਾਰਲੀ ਰਹਿੰਦਾ, ਭਿੱਖੀਵਿੰਡ ਆ, ਖੇਮਕਰਨ ਰੋਡ ਤੇ।
ਤੇ ਹੋਰ?
ਤੇ ਇੱਕ ਹਰਿੰਦਾ ਮਾੜੀ ਮੇਗੇ ਤੋਂ, ਸੱਤਾ ਈਸਰ ਸਿੰਘ ਤੋਂ, ਜੋ ਬਣਿਆ ਉਹਦਾ ਪਿੰਡ ਨਹੀਂ ਪਤਾ, ਤੇ ਇੱਕ ਸਿੰਘਪੁਰੇ ਤੋਂ ਆ ਰੋਬਨ ਮੁੰਡਾ, ਤੇ ਦੋ ਤਿੰਨ ਅਣਪਛਾਤੇ।
ਹਾਂ।
ਉੱਥੇ ਇਸ ਪੂਰੇ ਮਾਮਲੇ ਸੰਬੰਧੀ ਥਾਣਾ ਮੁਖੀ ਬਲਬਿੰਦਰ ਸਿੰਘ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਕਿ ਵਰੁਣ ਕੁਮਾਰ ਵੱਲੋਂ ਮੈਨੂੰ ਲਿਖਤੀ ਦਰਖਾਸਤ ਦਿੱਤੀ ਗਈ ਹੈ, ਪੜਤਾਲ ਕਰਕੇ ਕਾਰਵਾਈ ਕੀਤੀ ਜਾਵੇਗੀ।
ਵਰਨ ਕੁਮਾਰ ਸਨ of Somnath ਹੈ, ਵਾਸੀ ਭਿੱਖੀਵਿੰਡ। ਇਹਦੇ ਯਾਰ ਦੋਸਤ ਦੇ ਪੰਜ ਛੇ ਮੁੰਡੇ, ਉਹਨਾਂ ਦਾ ਕਦੇ ਸਟੇਡੀਅਮ ਵਿੱਚ ਝਗੜਾ ਹੋਇਆ, ਉਹਦੇ ਸਬੰਧ 'ਚ ਦਰਖਾਸਤ ਦੇ ਕੇ ਗਏ।
ਹੂੰ।
ਤਸਦੀਕ ਕਰਕੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
Live tej channel ਦੇ ਲਈ tarntaran ਤੋਂ ਬਲਜੀਤ ਸਿੰਘ ਦੀ ਰਿਪੋਰਟ।